ਸਵਾਗਤ ਹੈ ਦੋਸਤੋ ਤੁਹਾਡਾ, ਮੈਂ bhupinder singh sajjan, ਮੇਰੇ ਨਾਲ ਹੋਣਗੇ ਸਰਦਾਰ ਐਡਵੋਕੇਟ ਬਲਜਿੰਦਰ ਸਿੰਘ ਸੋਢੀ, ਜਿਹੜੇ ਕਿ ਭਾਈ ਜਗਤਾਰ ਸਿੰਘ ਤਾਰਾ ਹੋਰਾਂ ਦੇ ਵਕੀਲ ਨੇ। ਅੱਜ ਭਾਈ ਜਗਤਾਰ ਸਿੰਘ ਤਾਰਾ ਹੋਰਾਂ ਨੂੰ, ਜਿਹੜੇ ਕਿ ਬੁੜੈਲ ਜੇਲ੍ਹ ਦੇ ਅੰਦਰ ਬੰਦ ਨੇ ਚੰਡੀਗੜ੍ਹ, ਉਹਨਾਂ ਨੂੰ ਅੱਜ ਮਾਣਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਪਟਿਆਲੇ, ਜਿੱਥੇ ਅੱਜ ਉਹਨਾਂ ਨੂੰ ਇੱਕ ਪੁਰਾਣੇ ਕੇਸ ਦੇ ਵਿੱਚ rulda singh ਨਾਂ ਦਾ ਇੱਕ ਸ਼ਖਸ, ਜਿਹੜਾ ਕਿ ਰਾਸ਼ਟਰੀ ਸਿੱਖ ਸੰਗਤ ਦਾ ਮੁਖੀ ਹੋਇਆ ਕਰਦਾ ਸੀਗਾ ਪੰਜਾਬ ਦਾ, ਉਹਦਾ ਮਰਡਰ ਹੋ ਗਿਆ ਸੀਗਾ ਜੁਲਾਈ ਮਹੀਨੇ ਦੇ ਵਿੱਚ, ਸੰਨ ਦੋ ਹਜ਼ਾਰ ਨੌ ਦਾ ਵਾਕਿਆ ਹੈਗਾ, ਅਠਾਈ ਜੁਲਾਈ। ਤੁਹਾਨੂੰ ਵਕੀਲ ਸਾਹਿਬ ਆਪਣੀ ਜ਼ੁਬਾਨੀ ਦੱਸਣਗੇ ਕਿ ਅੱਜ ਉਸ ਕੇਸ ਦੇ ਵਿੱਚੋਂ ਭਾਈ ਜਗਤਾਰ ਸਿੰਘ ਤਾਰਾ ਅਤੇ ਇੱਕ ਹੋਰ ਸਿੰਘ ਭਾਈ ramandeep singh goldy ਹੋਰਾਂ ਨੂੰ ਬਰੀ ਕਰ ਦਿੱਤਾ ਗਿਆ ਹੈਗਾ। ਇਸ ਤੋਂ ਇਲਾਵਾ ਕੇਸ ਦੀ ਸਾਰੀ ਪਿੱਠ ਭੂਮੀ ਤੁਹਾਨੂੰ ਉਹ ਦੱਸਣਗੇ ਔਰ ਕਿਵੇਂ ਪੈਰਵਾਈ ਹੁੰਦੀ ਰਹੀ ਹੈ, ਕੀ ਭਾਈ ਜਗਤਾਰ ਸਿੰਘ ਤਾਰਾ ਨੂੰ ਲਗਾਤਾਰ ਇਸ ਕੇਸ ਦੇ ਵਿੱਚ ਤਰੀਕਾਂ ਤੇ ਲੈ ਕੇ ਆਉਂਦੇ ਰਹੇ ਹੈ ਜਾਂ ਅੱਜ ਹੀ ਲੈ ਕੇ ਆਏ ਨੇ। ਸੋ ਸਾਰਾ ਕੁਝ ਆਪਾਂ ਉਹਨਾਂ ਦੀ ਜ਼ੁਬਾਨੀ ਜਾਣ ਲੈਂਦੇ ਹਾਂ। ਤੋ ਸਾਡੇ ਨਾਲ ਹੈਗੇ ਨੇ ਐਡਵੋਕੇਟ ਸਰਦਾਰ ਬਲਜਿੰਦਰ ਸਿੰਘ ਸੋਢੀ ਜੀ, ਆਪਾਂ ਉਹਨਾਂ ਦੇ ਕੋਲੋਂ ਜਾਣਕਾਰੀ ਲੈ ਲੈਂਦੇ ਹਾਂ ਕਿ ਭਾਈ ਜਗਤਾਰ ਸਿੰਘ ਤਾਰਾ ਜੀ ਅੱਜ ਜਿਸ ਕੇਸ ਦੇ ਵਿੱਚ ਬਰੀ ਹੋਏ ਨੇ, ਉਹ ਕੇਸ ਸਾਰਾ ਕੀ ਸੀਗਾ, ਕਦੋਂ ਮਾਮਲਾ ਦਰਜ ਹੋਇਆ ਸੀਗਾ, ਸਾਰੀ ਗੱਲਬਾਤ ਆਪਾਂ ਉਹਨਾਂ ਦੇ ਕੋਲੋਂ ਜਾਣ ਲੈਂਦੇ ਹਾਂ। ਵਕੀਲ ਸਾਹਿਬ, ਸਵਾਗਤ ਹੈ ਤੁਹਾਡਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਕੀਲ ਸਿੰਘ ਜੀ, ਭਾਈ ਜਗਤਾਰ ਸਿੰਘ ਤਾਰਾ ਅੱਜ ਜਿਸ ਕੇਸ ਦੇ ਵਿੱਚੋਂ ਬਰੀ ਹੋਏ ਨੇ, ਥੋੜ੍ਹੀ ਜਿਹੀ ਜਾਣਕਾਰੀ ਦੇ ਦਿਓ ਜੀ ਸਾਡੇ ਦਰਸ਼ਕਾਂ ਨੂੰ।
ਇਹ ਜੀ ਅਠਾਈ ਜੁਲਾਈ ਦੋ ਹਜ਼ਾਰ ਨੌ ਦੀ ਗੱਲ ਹੈ।
ਜੀ।
ਅਹ rulda singh ਖਰੋੜ ਜਿਹੜੇ ਰਾਸ਼ਟਰੀ ਸਿੱਖ ਸੰਗਤ ਦੇ ਮੁਖੀ ਸੀ, ਉਹ ਆਪਣੇ ਘਰ ਆਏ ਸੀ ਦਸ ਸਾਢੇ ਦਸ ਰਾਤ ਨੂੰ
ਜੀ, ਜੀ,
ਕਿਸੇ ਨੂੰ ਛੱਡ ਕੇ।
ਜੀ।
ਤੇ ਜਦੋਂ ਵਾਪਸ ਆਏ ਤਾਂ ਗੇਟ ਬੰਦ ਕਰਨ ਲੱਗੇ ਤੇ ਉੱਥੇ ਫਾਇਰਿੰਗ ਹੋ ਗਈ ਤੇ ਆਵਾਜ਼ ਸੁਣ ਕੇ ਉਹ ਜਿਹੜੇ ਬਾਹਰ ਸਾਰੇ ਭੱਜੇ,
ਜੀ,
ਉਹਦੀ ਉਹਨਾਂ ਦੀ ਘਰਵਾਲੀ ਤੇ ਉਹਨਾਂ ਦਾ ਲੜਕਾ।
ਜੀ।
ਉੱਥੇ ਜਾ ਕੇ ਉਹਨਾਂ ਦੇਖਿਆ ਵੀ ਖੂਨ ਨਾਲ ਲੱਥਪੱਥ ਸੀਗੇ।
ਹੂੰ ਹੂੰ ਜੀ।
ਉਹਨਾਂ ਨੇ ਆਪਣੇ ਲੜਕੇ ਨੂੰ ਦੱਸਿਆ ਵੀ ਦੋ ਤਿੰਨ ਅਣਪਛਾਤੇ ਮੋਨੇ ਲੜਕੇ ਮੈਨੂੰ ਗੋਲੀਆਂ ਮਾਰ ਗਏ।
ਜੀ। ਜੀ ਜੀ ਜੀ।
ਉਹ ਉਹਨਾਂ ਲੜਕੇ ਨੇ ਇਸ ਆਧਾਰ ਦੇ ਉੱਤੇ ਉਹਨਾਂ ਦੇ ਖਿਲਾਫ ਬਿਆਨ, ਰਜਿੰਦਰ ਸਿੰਘ ਹੈ ਲੜਕੇ ਦਾ ਨਾਮ,
ਜੀ,
ਬਿਆਨ ਦਿੱਤਾ, ਬਿਆਨ ਦੇ ਆਧਾਰ ਤੇ ਪਰਚਾ ਦਰਜ ਹੋ ਗਿਆ।
ਜੀ।
ਤੇ ਉਸ ਤੋਂ ਬਾਅਦ ਕਾਫੀ ਬੰਦੇ ਫੜ ਲਏ, ਚਾਰ ਪੰਜ ਬੰਦੇ ਵਾਰੀ ਵਾਰੀ ਫੜੀ ਗਏ, ਛੱਡੀ ਗਏ, ਫੜੀ ਗਏ, ਛੱਡੀ ਗਏ। ਅਲਟੀਮੇਟਲੀ ਫਿਰ ਇਹਨਾਂ ਨੇ ਪੰਜ ਬੰਦੇ ਚਲਾਨ ਕੀਤੇ।
ਜੀ।
ਜਗਮੋਹਨ ਸਿੰਘ,
ਜੀ,
ਦਰਸ਼ਨ ਸਿੰਘ, ਗੁਰਜੰਟ ਸਿੰਘ, ਅਮਰਜੀਤ ਸਿੰਘ ਤੇ ਦਲਜੀਤ ਸਿੰਘ।
ਜੀ ਜੀ।
ਤੇ ਉਹ ਸਤਾਈ ਦੋ ਦੋ ਹਜ਼ਾਰ ਪੰਦਰਾਂ ਨੂੰ ਮਾਨਯੋਗ ਅਦਾਲਤ ਨੇ ਸਾਰੇ ਐਵੀਡੈਂਸ ਨੂੰ ਘੋਖਦੇ ਹੋਏ, ਬਹਿਸ ਸੁਣਦੇ ਹੋਏ ਇਹ ਪਾਇਆ ਕਿ ਮੈਂ ਜੋ ਅਸੀਂ ਐਡਰੈਸ ਕੀਤਾ ਵੀ ਇਹਨਾਂ ਨੂੰ ਲਿੰਕ ਕਰਨ ਵਾਸਤੇ ਕੋਈ ਪੁਖਤਾ ਸਬੂਤ ਨਹੀਂ, ਸਫੀਸ਼ੀਐਂਟ ਐਵੀਡੈਂਸ ਨਹੀਂ ਹੈ,
ਜੀ ਜੀ,
ਔਰ ਉਹਨਾਂ ਨੂੰ ਬਰੀ ਕਰ ਦਿੱਤਾ ਸਤਾਈ ਦੋ ਦੋ ਹਜ਼ਾਰ ਪੰਦਰਾਂ
ਜੀ। ਪੰਜ ਜਣੇ ਜੀ, ਦੋ ਹਜ਼ਾਰ ਪੰਦਰਾਂ ਨੂੰ, ਸਤਾਈ ਦੋ ਦੋ ਹਜ਼ਾਰ ਪੰਦਰਾਂ ਨੂੰ ਪੰਜ ਜਣਿਆਂ ਨੂੰ ਬਰੀ ਕਰਤਾ ਗਿਆ ਸੀਗਾ ਜੀ।
ਬਰੀ ਕਰਤਾ ਪਟਿਆਲਾ ਦੀ ਸੈਸ਼ਨ ਕੋਰਟ ਨੇ।
ਜੀ। ਜੀ।
ਉਸ ਤੋਂ ਬਾਅਦ ਉਸੇ ਸਮੇਂ ਦੌਰਾਨ ਇਹ ਦੋ ਬੰਦੇ ramandeep singh goldy ਤੇ ਜਗਤਾਰ ਸਿੰਘ ਨੂੰ ਬਾਹਰੋਂ ਐਕਸਟ੍ਰੈਡੀਸ਼ਨ ਚ, ਡਿਪੋਰਟੇਸ਼ਨ ਚ ਲੈ ਕੇ ਆਏ ਸੀ
ਜੀ, ਥਾਈਲੈਂਡ ਤੋਂ ਜੀ।
ਇਹਨਾਂ। ਹਾਂਜੀ, ਬਿਲਕੁਲ ਬਿਲਕੁਲ। ਤੇ ਉੱਥੋਂ ਲਿਆ ਕੇ ਜਦੋਂ ਫਿਰ ਇਹਨਾਂ ਤੇ ਕੇਸ ਚੱਲਿਆ, ਜੱਜ ਨੇ ਸੈਪਰੇਟ ਕਰਕੇ ਕੇਸ ਜੋ ਮੇਰਾ ਮੈਚੁਰ ਹੋਇਆ ਉਹਨੂੰ ਫਾਈਨਲ ਕਰ ਦਾਂਗੇ, ਤੇ ਇਸ ਚੱਲ ਪਿਆ। ਉਦੋਂ ਦਾ ਫਿਰ ਚੱਲ ਰਿਹਾ ਸੀ, ਤਕਰੀਬਨ ਦਸ ਸਾਲ ਹੋ ਚੱਲੇ, ਦਸ ਸਾਲ ਤੋਂ ਉੱਪਰ ਹੋ ਚੱਲੇ।
ਜੀ। ਦਸ ਜੀ।
ਅੱਜ ਕੁਝ ਦਿਨਾਂ ਤੋਂ ਬਹਿਸ ਚੱਲ ਰਹੀ ਸੀ ਇਹਦੇ ਉੱਤੇ, ਅੱਜ ਵੀ ਉਹ ਸਾਰੀ ਤਕਰੀਬਨ ਦੁਬਾਰਾ ਪੜਚੋਲ, ਸਾਰੀ ਗਵਾਹ ਐਵੀਡੈਂਸ ਸਾਰੀ ਜਿੰਨੀ ਕਲੈਕਟ ਕੀਤੀ, ਉਹਦੇ 'ਚ ਵੀ ਉਹੀ ਸਿਚੁਏਸ਼ਨ ਬਣ ਗਈ ਜੋ ਪਹਿਲਾਂ ਵਾਲੀ ਸੀ।
ਜੀ। ਜੀ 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 ਜੀ
ਕੋਈ ਵੀ ਐਵੀਡੈਂਸ ਐਸੀ ਨਹੀਂ ਹੈ ਜਿਹੜੀ ਕਿ ਐਡਮਿਸਿਬਲ ਹੋਵੇ, ਜਿਹੜੀ ਐਸਟੈਬਲਿਸ਼ ਕਰ ਸਕਦੀ ਹੋਵੇ ਕਿ ਇਹਨਾਂ ਚੋਂ ਦੋਹਾਂ ਦੀ ਵੀ ਕੋਈ ਇਨਵੋਲਵਮੈਂਟ ਸੀ।
ਜੀ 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 ਜੀ।
ਤੇ ਉਹ ਸੈਟੀਸਫਾਈ ਹੋ ਕੇ ਅੱਜ ਜਗਤਾਰ ਸਿੰਘ ਨੂੰ ਪੇਸ਼ ਵੀ ਕੀਤਾ ਸੀ ਉਹਨਾਂ ਨੂੰ, ਤੇ ਰਮਨਦੀਪ ਵੀ ਆਏ ਸੀ।
ਜੀ।
ਜਗਤਾਰ ਸਿੰਘ ਕਸਟਡੀ 'ਚ ਬੁੜੈਲ ਜੇਲ੍ਹ 'ਚ, ਤੇ ਰਮਨਦੀਪ ਸਿੰਘ ਬੇਲ ਤੇ ਨੇ ਇਸ ਕੇਸ 'ਚ।
ਜੀ। ਜੀ, ਰਮਨਦੀਪ ਸਿੰਘ ਬੇਲ ਤੇ ਜੀ।
ਹਾਂ, ramandeep singh goldy ਕਹਿੰਦੇ ਆ।
ਜੀ। ਜੀ
ਤੇ ਅੱਜ ਦੋਹਾਂ ਨੂੰ ਇਸ ਬਰੀ ਕਰ ਦਿੱਤਾ ਗਿਆ
ਜੀ ਜੀ। ਵਕੀਲ ਸਾਹਿਬ, ਜਦੋਂ ਉਹ ਤੇ ਹੁਣ ਬਾਹਰ ਸੀਗੇ ਭਾਈ ਜਗਤਾਰ ਸਿੰਘ ਤਾਰਾ ਉਸ ਵੇਲੇ ਫਰਾਰ ਸੀ ਨਾ ਜੀ, ਤੇ ਉਸ ਵੇਲੇ ਜਦੋਂ ਫਰਾਰ ਸੀ ਤੇ ਫਿਰ ਉਹਨਾਂ ਨੂੰ ਕਿਸ ਬਿਨਾਹ ਦੇ ਉੱਪਰ ਇਸ ਕੇਸ ਦੇ ਨਾਲ ਨੱਥੀ ਕੀਤਾ ਗਿਆ?
ਜੀ।
ਇੱਕ ਸੌ ਵੀਹ ਬੀ ਲਗਾਈ ਗਈ ਸੀ ਜਾਂ ਕੀ ਸੀਗਾ?
ਇੱਕ ਸੌ ਵੀਹ ਬੀ ਹੀ ਮੇਨ ਲਗਾਈ ਗਈ ਸੀ।
ਠੀਕ ਹੈ ਜੀ।
ਤੇ ਉਹ ਇਹ ਕਹਿੰਦੇ ਸੀ ਵੀ ਇਹਨਾਂ ਸਪੋਰਟ ਕਰਦੇ ਸੀ, ਇਹਨਾਂ ਨੇ ਤਾਣਾ ਬਾਣਾ ਬੁਣਿਆ ਇਹਨਾਂ ਨੇ, ਪਰ ਉਹਦਾ ਸਬੂਤ ਕੋਈ ਨਹੀਂ ਸੀ,
ਜੀ, ਸਬੂਤ ਕੋਈ ਨਹੀਂ ਸੀ ਜੀ।
ਸਬੂਤ ਕੋਈ ਨਹੀਂ ਸੀ।
ਜੀ। ਵਕੀਲ ਸਾਹਿਬ, ਭਾਈ ਤਾਰੇ ਹੋਰਾਂ ਨੂੰ ਜੇਲ੍ਹ ਦੇ ਵਿੱਚੋਂ ਲਗਾਤਾਰ ਤਰੀਕਾਂ ਤੇ ਲੈ ਕੇ ਆਉਂਦੇ ਰਹੇ ਜਾਂ ਅੱਜ ਹੀ ਲੈ ਕੇ ਆਏ ਪਹਿਲੀ ਵਾਰ?
ਨਹੀਂ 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 ਨਹੀਂ, ਤਕਰੀਬਨ ਮੇਰਾ ਖਿਆਲ ਸ਼ੁਰੂ ਚ ਸਭ ਤੋਂ ਪਹਿਲਾਂ ਜਦੋਂ ਬਾਹਰੋਂ ਲਿਆਏ ਸੀ ਤਾਂ ਪਟਿਆਲੇ ਹੀ ਲੈ ਕੇ ਆਏ ਸੀ ਇਸੇ ਕੇਸ 'ਚ।
ਜੀ ਜੀ
ਇਸ ਤੋਂ ਬਾਅਦ ਬਾਕੀ ਕਿਸੇ ਦੀ ਗ੍ਰਿਫਤਾਰੀ ਪਈ ਹੈ ਦੁਬਾਰਾ ਜਦੋਂ ਲੈ ਆਏ ਨੇ।
ਜੀ ਜੀ।
ਤੇ ਉਸ ਤੋਂ ਬਾਅਦ ਦੇਖ ਹਾਰਡਲੀ ਦਸ ਸਾਲਾਂ ਦੇ ਵਿੱਚ ਦਸ ਵਾਰੀ ਇਹ ਪੇਸ਼ ਕੀਤਾ ਹੁਣ, ਦਸ ਗਿਆਰਾਂ ਵਾਰੀ
ਹੂੰ ਹੂੰ ਜੀ ਜੀ, ਕੇਵਲ ਜੀ, ਜ਼ਰੂਰ।
ਜੀ।
ਵਕੀਲ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ। ਜਾਂਦੇ ਜਾਂਦੇ ਥੋੜ੍ਹੀ ਜਿਹੀ ਜੇ ਤੁਹਾਡੇ ਕੋਲ ਜਾਣਕਾਰੀ ਹੈਗੀ ਆ ਤਾਂ ਬੇਅੰਤ ਸਿੰਘ ਮਰਡਰ ਕੇਸ ਤੋਂ ਇਲਾਵਾ ਤੁਹਾਡੇ ਕੋਲ ਜੇ ਕੋਈ ਜਾਣਕਾਰੀ ਹੈ ਤਾਂ ਹੋਰ ਕਿੰਨੇ ਕੁ ਕੇਸ ਉਹਨਾਂ ਦੇ ਉੱਪਰ ਪੈਂਡਿੰਗ ਪਏ ਹੋਏ ਆ ਹਾਲੇ?
ਇੱਕ ਜਲੰਧਰ ਚੱਲਦਾ ਉਹਨਾਂ ਦਾ ਇੱਕ।
ਜੀ, ਇੱਕ ਕੇਸ ਜਲੰਧਰ ਚੱਲਦਾ।
ਅੱਜ ਉਹ ਗੱਲ ਜ਼ਿਕਰ ਹੋ ਰਹੀ ਸੀ ਜਦੋਂ ਮੈਂ ਫੈਸਲਾ ਸੁਣਾਉਣ ਤੋਂ ਬਾਅਦ ਥੋੜੀ ਦੇਰ ਅਸੀਂ ਡਾਕੂਮੈਂਟ ਡਿਸਕਸ ਕਰ ਰਹੇ ਸੀ, ਤਾਂ ਜਲੰਧਰ ਚੱਲ ਰਿਹਾ, ਉਹ ਵੀ ਇਹਨਾਂ ਦਿਨਾਂ 'ਚ ਫੈਸਲਾ ਆਉਣ ਵਾਲਾ ਹੈ, ਉਹਦੇ ਸੰਭਾਵਨਾ।
ਜੀ, ਜੀ। ਭਾਈ ਜਗਤਾਰ ਸਿੰਘ ਤਾਰੇ ਹੋਰਾਂ ਨਾਲ ਅੱਜ ਤੁਹਾਡੀ ਗੱਲ ਹੋਈ ਕੋਈ?
ਹਾਂਜੀ, ਹੋਈ ਸੀ।
ਜੀ
ਉਹ ਚਿੰਤਤ ਇਹ ਸੀ ਕਿ ਜਿਹੜੀ ਪੰਥਕ ਧਿਰਾਂ ਨੇ, ਜਿਹੜੀ ਸੁਹਿਰਦ ਪੰਥਕ ਧਿਰਾਂ ਨੇ, ਉਹ ਇਕੱਠੀਆਂ ਨਹੀਂ ਹੋ ਰਹੀਆਂ।
ਜੀ ਜੀ ਜੀ।
ਤੇ ਫੋਰਚੂਨੇਟਲੀ ਕੱਲ੍ਹ ਹੀ ਭਾਈ ਦਲਜੀਤ ਸਿੰਘ ਬਿੱਟੂ ਆ ਕੇ ਗਏ ਸੀ ਕੋਰਟ 'ਚ ਮੇਰੇ ਕੋਲ।
ਜੀ, ਅੱਛਾ ਜੀ।
ਉਹ ਵੀ ਸੇਮ ਇਸੇ ਕਿਸਮ ਦੀ ਗੱਲਾਂ ਕਰ ਰਹੇ ਸੀ ਵੀ ਪੰਥ ਸੁਹਿਰਦ ਜਿਹੜੇ ਆ ਉਹਨੂੰ ਪਤਾ ਨਹੀਂ ਕਿਉਂ ਨਹੀਂ ਇਕੱਠੇ ਹੁੰਦੇ।
ਹੂੰ ਹੂੰ ਜੀ।
ਤੇ ਫਿਰ ਮਾਨ ਸਾਹਿਬ ਦਾ ਵੀ ਸੁਨੇਹਾ ਸੀ, ਦਲਜੀਤ ਸਿੰਘ ਉਹਨਾਂ ਦਾ ਸੁਨੇਹਾ ਸੀ ਵੀ ਜਦੋਂ ਆਉਣ ਫਤਿਹ ਬੁਲਾ ਦਿਓ ਸਾਡਾ।
ਜੀ ਜ਼ਰੂਰ।
ਤੇ ਸਿਮਰਨਜੀਤ ਸਿੰਘ ਮਾਨ ਉਹਨਾਂ ਦਾ ਸੁਨੇਹਾ ਉਹਨਾਂ ਨੂੰ ਦਿੱਤਾ ਮੈਂ, ਤੇ ਦਲਜੀਤ ਸਿੰਘ ਉਹਨਾਂ ਦਾ ਦਿੱਤਾ।
ਜੀ।
ਉਹ ਕਹਿੰਦੇ ਮੇਰੇ ਵੱਲੋਂ ਸੁਨੇਹਾ ਜ਼ਰੂਰ ਲਾਇਓ ਉਹਨਾਂ ਨੂੰ ਵੀ ਜੇ ਸੁਹਿਰਦ ਪੰਥਕ ਧਿਰਾਂ ਕਿਸੇ ਤਰੀਕੇ ਨਾਲ ਇਕੱਠੇ ਹੋਣ ਦੀ ਕੋਸ਼ਿਸ਼ ਕਰਨ ਤਾਂ ਹੀ ਪੰਥ ਦਾ ਭਲਾ ਹੋ ਸਕਦਾ।
ਜੀ ਜੀ ਜੀ, ਬਿਲਕੁਲ ਬਿਲਕੁਲ ਜ਼ਰੂਰ। ਤੁਹਾਡਾ ਸੁਨੇਹਾ ਜੀ ਭਾਈ ਜਗਤਾਰ ਸਿੰਘ ਤਾਰਾ ਜੀ ਦਾ ਤੁਹਾਡੇ ਜ਼ਰੀਏ ਜ਼ਰੂਰ ਸਾਰੀਆਂ ਸਿੱਖ ਸੰਗਤਾਂ ਤੱਕ ਔਰ ਸਰਦਾਰ ਮਾਨ ਔਰ ਭਾਈ ਬਿੱਟੂ ਜੀ ਤੱਕ ਜ਼ਰੂਰ ਮੈਨੂੰ ਲੱਗਦਾ ਕਿ ਪੁੱਜਦਾ ਹੋ ਜਾਣਾ। ਵਕੀਲ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਜਾਣਕਾਰੀ ਦਿੱਤੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਜੀ, ਧੰਨਵਾਦ। ਬਹੁਤ ਅੱਛਾ ਲੱਗਿਆ ਗੱਲ ਕਰਕੇ। ਤੁਹਾਡੇ ਸਰੋਤਿਆਂ ਦਾ ਵੀ ਧੰਨਵਾਦ, ਸੁਣਨਗੇ।
ਜੀ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਦਰਸ਼ਕੋ, ਇਹ ਸਨ ਸਰਦਾਰ ਐਡਵੋਕੇਟ ਬਲਜਿੰਦਰ ਸਿੰਘ ਸੋਢੀ, ਜਿਨ੍ਹਾਂ ਦੇ ਨਾਲ ਆਪਾਂ ਗੱਲਬਾਤ ਕੀਤੀ ਹੈਗੀ। ਉਹਨਾਂ ਨੇ ਤੁਹਾਨੂੰ ਦੱਸਿਆ ਕਿ ਕਿਵੇਂ ਉਹਨਾਂ ਨੂੰ ਲਗਾਤਾਰ ਤਰੀਕਾਂ ਦੇ ਉੱਪਰ ਨਹੀਂ ਲੈ ਕੇ ਆਉਂਦੇ ਰਹੇ। ਭਾਈ ਜਗਤਾਰ ਸਿੰਘ ਤਾਰਾ ਉਨੀ ਦਿਨੀ ਫਰਾਰ ਸੀਗੇ ਜਦੋਂ rulda singh ਦਾ ਮਰਡਰ ਹੁੰਦਾ ਹੈਗਾ ਅਠਾਈ ਜੁਲਾਈ ਸੰਨ ਦੋ ਹਜ਼ਾਰ ਨੌ ਨੂੰ, ਔਰ ਉਸ ਤੋਂ ਬਾਅਦ ਜਿਵੇਂ ਤੁਹਾਨੂੰ ਦੱਸਿਆ ਉਹਨਾਂ ਨੇ ਕਿ ਇੱਕ ਸੌ ਵੀਹ ਬੀ ਦੇ ਤਹਿਤ ਪੰਜ ਜਣਿਆਂ ਨੂੰ ਨਾਮਜ਼ਦ ਕੀਤਾ ਗਿਆ ਉਸ ਕੇਸ ਦੇ ਵਿੱਚ, ਔਰ ਉਹ ਪੰਜ ਦੇ ਪੰਜੇ ਸਤਾਈ ਦੋ ਵੀਹ ਸੌ ਪੰਦਰਾਂ ਨੂੰ ਮਾਣਯੋਗ ਅਦਾਲਤ ਨੇ ਬਰੀ ਕਰ ਦਿੱਤੇ ਸੀਗੇ। ਲੇਕਿਨ ਇੱਕ ਸੌ ਵੀਹ ਬੀ ਦੇ ਤਹਿਤ, ਇੱਕ ਸੌ ਵੀਹ ਬੀ ਹੁੰਦਾ ਹੈਗਾ, ਆਮ ਕਈ ਵਾਰੀ ਸਾਡੇ ਸੱਜਣਾਂ ਨੂੰ ਨਹੀਂ ਪਤਾ ਹੁੰਦਾ, ਇੱਕ ਸੌ ਵੀਹ ਬੀ ਹੁੰਦਾ ਹੈਗਾ ਵੀ ਕਿਤੇ ਵੀ ਕੋਈ ਕ੍ਰਾਈਮ ਹੁੰਦਾ ਹੈਗਾ ਜਾਂ ਕੋਈ ਘਟਨਾ ਵਾਪਰਦੀ ਹੈ ਤਾਂ ਉਸ ਘਟਨਾ ਦੇ ਪਿੱਛੇ ਵੀ ਜਿਨ੍ਹਾਂ ਨੇ ਤਾਣਾ ਬਾਣਾ ਬੁਣਿਆ ਕਹਿ ਲਓ ਜਾਂ ਜਿਨ੍ਹਾਂ ਨੇ ਉਹਦੀ ਸਾਜ਼ਿਸ਼ ਰਚੀ ਹੈਗੀ ਆ, ਉਹਦੇ ਤਹਿਤ ਲੱਗਦੀ ਹੈ ਧਾਰਾ ਇੱਕ ਸੌ ਵੀਹ ਬੀ ਵੀ ਇਹ ਘਟਨਾ ਵਾਪਰੀ ਹੈ, ਇਸ ਘਟਨਾ ਦੇ ਪਿੱਛੇ ਆਹ ਸ਼ਖਸ ਸੀਗੇ। ਤੋਂ ਉਸ ਕੇਸ ਦੇ ਵਿੱਚ ਉਹਨਾਂ ਨੇ ਇਸ ਬਿਨਾਂ ਦੇ ਉੱਪਰ ਇੱਕ ਸੌ ਵੀਹ ਬੀ ਲਾ ਕੇ ਭਾਈ ਜਗਤਾਰ ਸਿੰਘ ਤਾਰਾ ਅਤੇ ਭਾਈ ramandeep singh goldy ਨੂੰ ਕੇਸ ਦੇ ਨਾਲ ਨੱਥੀ ਕੀਤਾ। ਔਰ ਜਿਵੇਂ ਉਹਨਾਂ ਨੇ ਦੱਸਿਆ ਕਿ ਅੱਜ ramandeep singh goldy ਅਤੇ ਜਿਹੜੇ ਕਿ ਜ਼ਮਾਨਤ ਤੇ ਚੱਲਦੇ ਹੈਗੇ ਆ, ਉਹ ਆਪਣੇ ਕਹਿ ਲਓ ਵੀ ਜੇਲ੍ਹ ਤੋਂ ਬਾਹਰ ਹੀ ਆ, ਉਹ ਅੱਜ ਤਰੀਕ ਤੇ ਪਹੁੰਚੇ ਤੇ ਭਾਈ ਜਗਤਾਰ ਸਿੰਘ ਤਾਰਾ ਨੂੰ ਬੁੜੈਲ ਜੇਲ੍ਹ ਚੰਡੀਗੜ੍ਹ ਤੋਂ ਪੇਸ਼ ਕੀਤਾ ਗਿਆ ਲਿਆ ਕੇ ਮਾਣਯੋਗ ਅਦਾਲਤ ਪਟਿਆਲੇ ਦੇ ਵਿੱਚ, ਜਿੱਥੇ ਅੱਜ ਉਹਨਾਂ ਨੂੰ ਇਸ ਕੇਸ ਦੇ ਵਿੱਚੋਂ ਬਰੀ ਕਰ ਦਿੱਤਾ ਗਿਆ ਹੈਗਾ। ਤੋਂ ਉਮੀਦ ਕਰਦੇ ਹਾਂ ਕਿ ਜਿਹੜਾ ਉਹਨਾਂ ਨੇ ਇੱਕ ਸੁਨੇਹਾ ਦਿੱਤਾ ਹੈਗਾ, ਔਰ ਬੜੀ ਅਕਸਰ ਜਿਹੜੇ ਸੱਜਣ ਜੇਲ੍ਹਾਂ ਦੀਆਂ ਚਾਰ ਦੀਵਾਰੀਆਂ ਦੇ ਅੰਦਰ ਗੁਰੂ ਪਿਆਰੇ ਸਿੰਘ ਬੰਦ ਨੇ, ਔਰ ਜਿਹੜੇ ਉਹਨਾਂ ਦੇ ਨਾਲ ਮੁਲਾਕਾਤਾਂ ਕਰਕੇ ਆਉਂਦੇ ਆ, ਜਿਹੜੇ ਉਹਨਾਂ ਦੇ ਮੁਲਾਕਾਤੀ ਨੇ ਜਾਂ ਉਹਨਾਂ ਦੀ ਆਪਦੇ ਪਰਿਵਾਰਾਂ ਦੇ ਨਾਲ ਜੇਲ੍ਹ ਚੋਂ ਫੋਨ ਤੇ ਗੱਲਬਾਤ ਹੁੰਦੀ ਹੈ, ਤਾਂ ਉਹ ਅਕਸਰ ਸਾਰੇ ਪਰਿਵਾਰ ਵੀ ਤੇ ਉਹਨਾਂ ਦੇ ਮੁਲਾਕਾਤੀ ਦੱਸਦੇ ਆ, ਜਿਨ੍ਹਾਂ ਨੂੰ ਜੇਲ੍ਹਾਂ ਚੋਂ ਬਾਹਰ ਤਰੀਕਾਂ ਪੇਸ਼ੀਆਂ ਦੇ ਉੱਪਰ ਲੈ ਕੇ ਆਇਆ ਜਾਂਦਾ ਤੇ ਜਦੋਂ ਉਹਨਾਂ ਨੂੰ ਜਾ ਕੇ ਉੱਥੇ ਕੋਈ ਮਿਲਦਾ, ਜੇ ਤੁਸੀਂ ਉਹਨਾਂ ਨੂੰ ਜਾ ਕੇ ਕਦੀ ਪੁੱਛ ਕੇ ਵੇਖੋ ਕਿ ਤੁਹਾਡੇ ਚਿੱਤ ਵਿੱਚ ਕੀ ਚੱਲਦਾ ਪਿਆ, ਤੁਸੀਂ ਕੁਝ ਸੁਨੇਹਾ ਦੇਣਾ ਚਾਹੁੰਦੇ ਹੋ, ਤੁਸੀਂ ਕੁਝ ਕਹਿਣਾ ਚਾਹੁੰਦੇ ਹੋ, ਉਹਨਾਂ ਵਿੱਚੋਂ ਮੈਂ ਵੀ ਆਪਣੀ ਜ਼ੁਬਾਨੀ ਕਦੀ ਨਹੀਂ ਸੁਣਿਆ ਹੈਗਾ। ਭਾਈ ਜਗਤਾਰ ਸਿੰਘ ਤਾਰੇ ਹੋਰਾਂ ਦੀ ਜਦੋਂ ਜਲੰਧਰ ਪੇਸ਼ੀ ਹੁੰਦੀ ਹੈ ਤਾਂ ਉੱਥੇ ਮੈਂ ਵੀ ਜਾਂਦਾ ਹੁੰਦਾ, ਐਜ਼ ਆ ਪੱਤਰਕਾਰ ਵੀ ਜਾਂਦਾ ਹੈਗਾ ਤੇ ਜਾ ਕੇ ਰਿਪੋਰਟਿੰਗ ਕਰਕੇ ਆਉਣਾ ਹੈਗਾ, ਬਾਅਦ ਚ ਆਣ ਕੇ ਦੱਸੀਦਾ ਵੀ ਹੈਗਾ ਵੀ ਕੀ ਗੱਲਬਾਤ ਹੋਈ ਹੈ। ਮੈਂ ਵੀ ਉਹਨਾਂ ਨੂੰ ਕਈ ਵਾਰੀ ਪੁੱਛਦਾ ਹੁੰਦਾ ਕਿ ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਵੀ ਕੋਈ ਗੱਲ ਤੁਹਾਨੂੰ ਕੋਈ ਦੁੱਖ ਜਾਂ ਕੋਈ ਤਕਲੀਫ ਜਾਂ ਕੋਈ ਗੱਲਬਾਤ, ਉਹਨਾਂ ਦੀ ਗੱਲ ਬਸ ਇੱਕੋ ਹੀ ਹੁੰਦੀ ਹੈ, ਕੋਈ ਇੱਦਾਂ ਦੀ ਗੱਲਬਾਤ ਨਹੀਂ ਹੁੰਦੀ, ਮੇਰੀ ਸਿਹਤ ਨਹੀਂ ਠੀਕ ਹੈਗੀ ਜਾਂ ਮੇਰੀ ਕਮਰ ਦੇ ਵਿੱਚ ਦਰਦ ਰਹਿੰਦਾ ਹੈਗਾ ਜਾਂ ਮੈਨੂੰ ਕੋਈ ਹੋਰ ਸਰੀਰਕ ਪ੍ਰੋਬਲਮ ਹੈ ਜਾਂ ਮੇਰੀ ਆਪਣੀ ਜ਼ਿੰਦਗੀ ਦੇ ਵਿੱਚ ਮੈਨੂੰ ਕੋਈ ਸਮੱਸਿਆ ਹੈਗੀ ਆ, ਨਾ ਕੋਈ ਮਤਲਬ ਹੀ ਨਹੀਂ ਹੈਗਾ, ਨਾ ਕੋਈ ਇੱਦਾਂ ਦੀ ਗੱਲ ਆ ਕਿ ਮੈਨੂੰ ਇਸ ਗੱਲ ਦਾ ਕੋਈ ਬਹੁਤ ਰੰਜ ਹੈ ਯਾਰ ਮੇਰੀ ਜ਼ਮਾਨਤ ਕਦੋਂ ਹੋਊਗੀ, ਨਾ ਨਾ ਕੋਈ ਇੱਦਾਂ ਦੀ ਗੱਲਬਾਤ ਹੀ ਨਹੀਂ। ਸਿਰਫ ਤੇ ਸਿਰਫ ਇੱਕੋ ਹੀ ਗੱਲ ਹੁੰਦੀ ਹੈ ਕਿ ਬਾਹਰ ਕੌਮ ਦੇ ਕੀ ਹਾਲਾਤ ਨੇ, ਕੌਮ ਚੜ੍ਹਦੀ ਕਲਾ ਵਿੱਚ ਹੈ। ਭਾਈ ਜਗਤਾਰ ਸਿੰਘ ਹਵਾਰਾ ਇੱਦਾਂ ਹੀ ਉਹਨਾਂ ਦੇ ਨਾਲ ਵੀ ਜਿਹੜੇ ਮੁਲਾਕਾਤਾਂ ਕਰਕੇ ਆਉਂਦੇ ਉਹ ਵੀ ਇਹੀ ਦੱਸਦੇ ਆ, ਕਹਿੰਦੇ ਭਾਵੇਂ ਲੰਬੀ ਲੰਬੀ ਮੁਲਾਕਾਤ ਵੀ ਸਾਡੀ ਉੱਥੇ ਕਿਉਂ ਨਾ ਹੋ ਜਾਵੇ, ਪਰ ਤਦ ਵੀ ਕਹਿੰਦੇ ਸਾਰੀ ਮੁਲਾਕਾਤ ਵਿੱਚ ਇੱਕੋ ਹੀ ਗੱਲ ਹੁੰਦੀ ਹੈ, ਪੰਥ ਦਾ ਦਰਦ, ਪੰਥ ਦਾ ਦਰਦ, ਪੰਥ ਦਾ ਦਰਦ।
ਔਰ ਜੇ ਕਿਸੇ ਨੂੰ ਇਹਨਾਂ ਗੱਲਾਂ ਦੇ ਉੱਪਰ ਯਕੀਨ ਨਾ ਹੋਵੇ ਤਾਂ ਮੈਨੂੰ ਲੱਗਦਾ ਕਿ ਤੁਸੀਂ ਜਿਨ੍ਹਾਂ ਸਿੰਘਾਂ ਨੂੰ ਬਾਹਰ ਲੈ ਕੇ ਆਇਆ ਜਾਂਦਾ ਤਰੀਕ ਪੇਸ਼ੀਆਂ ਦੇ ਉੱਪਰ, ਉਹਨਾਂ ਦੇ ਚਿਹਰੇ ਮੋਹਰੇ ਵੇਖ ਲਓ, ਤੁਸੀਂ ਉਹਨਾਂ ਦੀਆਂ ਅੱਖਾਂ ਦੇ ਵਿੱਚੋਂ ਸਾਫ਼-ਸਾਫ਼ ਪੜ੍ਹ ਸਕਦੇ ਹੋ ਕਿ ਉਹਨਾਂ ਦੇ ਅੰਦਰ ਜੇ ਕੋਈ ਦਰਦ ਹੈ ਤਾਂ ਉਹ ਦਰਦ ਕਿਸ ਕਿਸਮ ਦਾ ਹੈ। ਉਹਨਾਂ ਦਾ ਨਿੱਜੀ ਦਰਦ, ਉਹਨਾਂ ਦੇ ਪਰਿਵਾਰਾਂ ਦਾ ਦਰਦ ਨਹੀਂ ਝਲਕਦਾ ਹੈਗਾ, ਕੌਮ ਦਾ ਦਰਦ ਹੀ ਝਲਕਦਾ ਹੈਗਾ। ਔਰ ਚਿਹਰਿਆਂ ਦੇ ਉੱਪਰ ਜਿਹੜਾ ਨੂਰ ਵੇਖਣ ਨੂੰ ਮਿਲਦਾ ਉਹ ਇਸ ਗੱਲ ਦੀ ਗਵਾਹੀ ਭਰਦਾ ਕਿ ਉਹ ਜੇਲ੍ਹਾਂ ਦੀਆਂ ਚਾਰ ਦੀਵਾਰੀਆਂ ਦੇ ਅੰਦਰ ਰਹਿ ਕੇ ਵੀ ਬੇਹੱਦ ਖੁਸ਼ ਨੇ, ਚੜ੍ਹਦੀ ਕਲਾ ਵਿੱਚ ਹੈ। ਅਕਾਲ ਪੁਰਖ ਵਾਹਿਗੁਰੂ ਜੀ ਦੀ ਉਹਨਾਂ ਦੇ ਉੱਪਰ ਬਹੁਤ ਹੀ ਜ਼ਿਆਦਾ ਕਿਰਪਾ ਹੈ। ਤੋ ਇੱਥੇ ਆਪਾਂ ਉਮੀਦ ਕਰਦੇ ਹਾਂ ਕਿ ਜਿਨ੍ਹਾਂ ਆਗੂਆਂ ਨੂੰ ਉਹਨਾਂ ਨੇ ਫਤਿਹ ਦੀ ਸਾਂਝ ਪਾਈ ਹੈਗੀ ਆ, ਉਹਨਾਂ ਤੋਂ ਇਲਾਵਾ ਜਿਨ੍ਹਾਂ ਦਾ ਬਕਾਇਦਾ ਵਕੀਲ ਸਾਹਿਬ ਨੇ ਨਾਮ ਨਹੀਂ ਵੀ ਲਿਆ ਹੈਗਾ, ਬੇਸ਼ੱਕ ਉਹ ਵੀ ਛੋਟੀਆਂ ਤੋਂ ਲੈ ਕੇ ਵੱਡੀਆਂ ਸਿੱਖ ਜਥੇਬੰਦੀਆਂ ਦੇ ਆਗੂ, ਆਪਾਂ ਇਸ ਗੱਲ ਦੀ ਉਮੀਦ ਕਰਦੇ ਹਾਂ ਕਿ ਉਹ ਭਾਈ ਜਗਤਾਰ ਸਿੰਘ ਤਾਰਾ ਜੀ ਦਾ ਜਿਹੜਾ ਆ ਸੁਨੇਹਾ ਹੈਗਾ ਫਤਿਹ ਤੋਂ ਬਾਅਦ ਭਈ ਇਕਜੁੱਟ ਹੋ ਜਾਓ ਤੁਸੀਂ, ਘੱਟੋ ਘੱਟ ਮਿਨੀਮਮ ਕਿਤੇ ਨਾ ਕਿਤੇ ਤੇ ਆਣ ਕੇ ਆਪਣੀ ਰਾਸ ਰਲਦੀ ਹੈ ਨਾ ਜੀ, ਕੋਈ ਨਾ ਕੋਈ ਤਾਂ ਇੱਦਾਂ ਦੀ ਮੰਜ਼ਿਲ ਹੈਗੀ ਹੈ ਨਾ ਜੀ ਜਿਹੜੀ ਸਾਰਿਆਂ ਦੀ ਸਰਬ ਸਾਂਝੀ ਹੈ। ਉਹਦੇ ਕੋਈ ਮਾੜੇ ਮੋਟੇ ਰਾਹ ਅਲੱਗ-ਅਲੱਗ ਹੋ ਸਕਦੇ ਆ, ਪਰ ਉਹ ਰਾਹ ਇੰਨੇ ਜ਼ਿਆਦਾ ਘੱਟੋ ਘੱਟ ਅਲੱਗ-ਅਲੱਗ ਤੇ ਨਾ ਹੋਣ ਵੀ ਇੱਕ ਰਾਹ ਇੱਧਰ ਨੂੰ ਜਾਂਦਾ ਹੈਗਾ ਜਿਹਦਾ ਪਤਾ ਹੀ ਨਹੀਂ ਹੈਗਾ ਉਹ ਆਪਣੀ ਮੰਜ਼ਿਲ ਤੇ ਪਹੁੰਚਣਾ ਵੀ ਹੈਗਾ ਜਾਂ ਨਹੀਂ ਪਹੁੰਚਣਾ। ਔਰ ਘੱਟੋ ਘੱਟ ਉਨੇ ਕੁ ਰਾਹ ਲਾਗੇ ਲਾਗੇ ਹੋ ਕੇ ਤਾਂ ਕੋਈ ਇੱਕ ਇੱਦਾਂ ਦਾ ਰਾਹ ਚੁਣ ਲਓ ਜਿਹਦਾ ਪੱਕਾ ਕਨਫਰਮ ਹੈਗਾ ਕਿ ਹਾਂ ਵੀ ਇਹ ਉੱਥੇ ਹੀ ਜਾਣਾ ਹੈਗਾ ਆ ਜਿਸ ਮੰਜ਼ਿਲ ਦੇ ਉੱਪਰ ਆਪਾਂ ਪਹੁੰਚਣਾ ਹੈਗਾ। ਐਉਂ ਕਹਿ ਲਓ ਜਾਂ ਜੋ ਵੀ ਮੇਰੇ ਮਨ ਦੇ ਆਪਣੇ ਖਿਆਲਾਤ ਹੈਗੇ ਆ, ਬਾਕੀ ਉਹਨਾਂ ਦਾ ਸੁਨੇਹਾ ਤਾਂ ਇਹੀ ਹੈਗਾ ਕਿ ਇਕਜੁੱਟ ਹੋ ਕੇ ਤੇ ਆਪਣੀ ਮੰਜ਼ਿਲ ਵੱਲ ਨੂੰ ਵਧੋ, ਜਿਹਦੇ ਨਾਲ ਕੌਮ ਦੀ, ਪੰਥ ਦੀ, ਪੰਜਾਬ ਦੀ, ਮਨੁੱਖਤਾ ਦੀ ਭਲਾਈ ਹੋ ਸਕੇ। ਮਨੁੱਖਤਾ ਦੀ ਭਲਾਈ ਕਾਹਦੇ ਵਿੱਚ ਹੈਗੀ ਆ? ਮਨੁੱਖਤਾ ਦੀ ਭਲਾਈ ਵੀ ਇਸੇ ਹੀ ਗੱਲ ਦੇ ਵਿੱਚ ਹੈਗੀ। ਅੱਜ ਪੂਰੀ ਮਾਨਵਤਾ ਤਰਾਹ ਤਰਾਹ ਕਰਦੀ ਪਈ ਆ। ਦੁਨੀਆ ਦੇ ਧਰਤੀ ਦੇ ਕਿਸੇ ਵੀ ਕੋਨੇ ਦੇ ਵਿੱਚ ਤੁਸੀਂ ਭਾਵੇਂ ਕਿਉਂ ਨਾ ਚੱਲ ਜਾਓ, ਮਨੁੱਖਤਾ ਵੱਖ-ਵੱਖ ਤਰ੍ਹਾਂ ਦੀਆਂ ਸਮੱਸਿਆਵਾਂ ਦੇ ਵਿੱਚ ਘਿਰੀ ਹੋਈ ਤਰਾਹ ਤਰਾਹ ਕਰਦੀ ਪਈ ਹੈ। ਔਰ ਉਸ ਤਰਾਹ ਤਰਾਹ ਕਰਦੀ ਹੋਈ ਮਨੁੱਖਤਾ ਨੂੰ ਜੇ ਕੋਈ ਸਕੂਨ ਦੇ ਸਕਦਾ ਹੈਗਾ, ਤਪਦੀ ਹੋਈ ਮਨੁੱਖਤਾ ਨੂੰ ਜੇ ਕੋਈ ਠੰਡਕ ਪਹੁੰਚਾ ਸਕਦਾ ਹੈਗਾ, ਤਾਂ ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਹੈ। ਗੁਰਬਾਣੀ ਦੇ ਸਿਧਾਂਤਾਂ ਦੇ ਮੁਤਾਬਕ ਸਾਰਾ ਕੁਝ ਠੀਕ ਹੋ ਸਕਦਾ। ਔਰ ਗੁਰਬਾਣੀ ਦੇ ਸਿਧਾਂਤਾਂ ਨੂੰ ਲਾਗੂ ਕਰਨ ਦੇ ਵਾਸਤੇ ਪਹਿਲਾਂ ਇਹ ਜ਼ਰੂਰੀ ਹੈ ਕਿ ਗੁਰਮਤਿ ਦੇ ਅਸੂਲਾਂ ਦੇ ਉੱਪਰ ਪਹਿਰਾ ਦੇਣ ਵਾਲੇ ਲੋਕ, ਗੁਰਮਤਿ ਦੇ ਅਸੂਲਾਂ ਨੂੰ ਪ੍ਰਚਾਰਨ ਅਤੇ ਪ੍ਰਸਾਰਨ ਵਾਲੇ, ਉਹਨਾਂ ਦੇ ਹੱਥਾਂ ਦੇ ਵਿੱਚ ਤਾਕਤ ਹੋਵੇ, ਰਾਜ ਪ੍ਰਬੰਧ ਉਹਨਾਂ ਦੇ ਹੱਥਾਂ ਦੇ ਵਿੱਚ ਹੋਣ। ਪਹਿਲਾਂ ਆਹ ਜ਼ਰੂਰੀ ਹੈ। ਜਦੋਂ ਉਹਨਾਂ ਦੇ ਹੱਥਾਂ ਦੇ ਵਿੱਚ ਰਾਜ ਪ੍ਰਬੰਧ ਹੋਣਗੇ ਤਾਂ ਫਿਰ ਮਨੁੱਖਤਾ ਦਾ ਭਲਾ ਹੋ ਸਕਦਾ, ਕਿਉਂਕਿ ਜਦੋਂ ਪ੍ਰਬੰਧ ਉਹਨਾਂ ਯੋਗ ਹੱਥਾਂ ਦੇ ਵਿੱਚ ਹੋਣਗੇ ਜਿਹੜੇ ਮਨੁੱਖਤਾ ਦਾ ਭਲਾ ਕਰ ਸਕਦੇ, ਜਿਹੜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਤੋਂ ਆਪ ਅਗਵਾਈ ਲੈ ਕੇ ਲੋਕਾਂ ਤੱਕ ਉਹ ਸਾਰਾ ਸੰਦੇਸ਼ ਪੁੱਜਦਾ ਕਰ ਸਕਦੇ, ਜਿਹਦੇ ਨਾਲ ਹਰੇਕ ਦਾ ਹਿਰਦਾ ਜਿਹੜਾ ਤਪਿਆ ਹੋਇਆ ਅੱਜ ਉਹਦੇ ਵਿੱਚ ਠੰਡਕ ਵਰਤ ਸਕਦੀ ਹੈ। ਸੋ ਉਹਦੇ ਲਈ ਜ਼ਰੂਰੀ ਹੈ ਰਾਜ ਪ੍ਰਬੰਧ। ਇਸੇ ਕਰਕੇ ਬਾਰ-ਬਾਰ ਇਹ ਗੱਲ ਆਖੀ ਜਾਂਦੀ ਹੈ, ਕੋਈ ਕਿਸੇ ਹੋਰ ਤਰੀਕੇ ਨਾਲ ਕਰਦਾ, ਕੋਈ ਕਿਸੇ ਹੋਰ ਤਰੀਕੇ ਦੇ ਨਾਲ ਕਰਦਾ। ਜਿਹੜੇ ਜੇਲ੍ਹਾਂ ਦੀਆਂ ਚਾਰ ਦੀਵਾਰੀਆਂ ਦੇ ਅੰਦਰ ਬੰਦ ਨੇ, ਉਹਨਾਂ ਦਾ ਵੀ ਇਹੀ ਕਹਿਣਾ ਹੈਗਾ ਕਿ ਅਸੀਂ ਜਿਸ ਮਕਸਦ ਦੀ ਖਾਤਰ ਜੇਲ੍ਹਾਂ ਦੀਆਂ ਚਾਰ ਦੀਵਾਰੀਆਂ ਦੇ ਅੰਦਰ ਆਪਣੀਆਂ ਜ਼ਿੰਦਗੀਆਂ ਬਿਤਾ ਦਿੱਤੀਆਂ, ਉਹ ਮਕਸਦ ਭਾਵ ਕਿ ਵਧੀਆ ਰਾਜ ਪ੍ਰਬੰਧ ਜਿਵੇਂ ਦੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਦੇ ਵੇਲੇ ਹੋਇਆ ਕਰਦੇ ਸੀ, ਕਿ ਉੱਦਾਂ ਦੇ ਰਾਜ ਪ੍ਰਬੰਧ ਸਥਾਪਿਤ ਹੋ ਜਾਣ ਤਾਂ ਫਿਰ ਸਾਡੇ ਮਕਸਦ ਪੂਰੇ ਆ, ਸਾਨੂੰ ਕੋਈ ਗਮ ਨਹੀਂ ਹੈਗਾ। ਸਾਡੇ ਚਿਹਰਿਆਂ ਦੇ ਉੱਪਰ ਜਾਹੋ ਜਲਾਲ, ਉਹ ਪੂਰੀ ਕੌਮ ਨੂੰ ਐਂ ਲੱਗਦਾ ਕਿ ਜਿਵੇਂ ਦੱਸ ਰਿਹਾ ਹੋਵੇ ਕਿ ਸਾਨੂੰ ਕੋਈ ਫਿਕਰ ਨਹੀਂ ਹੈਗਾ, ਬਸ ਸਾਡੀ ਆਹੀ ਇੱਛਾ ਆ ਕਿ ਵਧੀਆ ਰਾਜ ਪ੍ਰਬੰਧ ਸਥਾਪਿਤ ਹੋ ਜਾਣ, ਚੜ੍ਹਦੀ ਕਲਾ ਦੇ ਵਿੱਚ ਰਹੋ, ਖੁਸ਼ ਰਹੋ, ਆਬਾਦ ਰਹੋ। ਬਸ ਆਹੀ ਸੁਨੇਹਾ ਉਹਨਾਂ ਦੇ ਚਿਹਰਿਆਂ ਦੇ ਉੱਪਰ ਮੈਂ ਤਾਂ ਆਹੀ ਪੜ੍ਹਦਾ ਹੈਗਾ। ਮੈਨੂੰ ਉਮੀਦ ਹੈ ਕਿ ਤੁਸੀਂ ਵੀ ਜ਼ਰੂਰ ਆਹੀ ਸੁਨੇਹਾ ਪੜ੍ਹਦੇ ਹੋਵੋਗੇ ਔਰ ਉਹਨਾਂ ਦਾ ਘੱਟੋ ਘੱਟ ਕਿਹਾ ਤਾਂ ਹਰ ਇੱਕ ਨੂੰ ਮੰਨਣ ਦੀ ਕੋਸ਼ਿਸ਼ ਕਰ ਹੀ ਲੈਣੀ ਚਾਹੀਦੀ ਹੈ ਨਾ। ਜੇ ਇਹਨਾਂ ਨੇ ਕੇਵਲ ਗੱਲਾਂ ਬਾਤਾਂ ਦੇ ਨਾਲ ਨਹੀਂ, ਜਿਨ੍ਹਾਂ ਨੇ ਕੇਵਲ ਫੇਸਬੁੱਕਾਂ ਦੇ ਉੱਪਰ ਚਾਰ ਅੱਖਰ ਲਿਖ ਕੇ ਜਾਂ ਕੈਮਰੇ ਮੂਹਰੇ ਸਾਡੇ ਵਾਂਗ ਬੈਠ ਕੇ ਨਹੀਂ, ਜਿਨ੍ਹਾਂ ਨੇ ਪ੍ਰੈਕਟੀਕਲ ਆਪਣੀ ਜ਼ਿੰਦਗੀ ਦੇ ਵਿੱਚ ਸਾਰਾ ਕੁਝ ਝੱਲ ਕੇ, ਤੰਗੀਆਂ ਤੁਰਸ਼ੀਆਂ ਝੱਲ ਕੇ, ਜ਼ਿੰਦਗੀਆਂ ਜੇਲ੍ਹਾਂ ਦੀਆਂ ਕਾਲ ਕੋਠੜੀਆਂ ਦੇ ਅੰਦਰ ਬਿਤਾ ਕੇ ਜਿਨ੍ਹਾਂ ਨੇ ਕੋਈ ਗੱਲ ਜਾਂ ਕੋਈ ਸੁਨੇਹਾ ਦਿੱਤਾ ਹੈਗਾ, ਉਹਦੇ ਉੱਪਰ ਤਾਂ ਫੁੱਲ ਚੜ੍ਹਾਏ ਹੀ ਜਾ ਸਕਦੇ ਆ ਨਾ। ਖੈਰ, ਗੱਲਾਂ ਬੜੀਆਂ ਲੰਮੇਰੀਆਂ ਨੇ। ਸੋ ਅੱਜ ਭਾਈ ਜਗਤਾਰ ਸਿੰਘ ਤਾਰੇ ਹੋਰਾਂ ਨੂੰ ਇਸ ਕੇਸ ਦੇ ਵਿੱਚੋਂ ਬਰੀ ਕਰ ਦਿੱਤਾ ਗਿਆ ਹੈਗਾ। ਉਹਨਾਂ ਦੇ ਐਡਵੋਕੇਟ ਸਾਹਿਬ ਜਿਨ੍ਹਾਂ ਨੇ ਕੇਸ ਦੀ ਪੈਰਵੀ ਕੀਤੀ, ਉਹਨਾਂ ਦੇ ਨਾਲ ਮੈਂ ਤੁਹਾਡੀ ਗੱਲਬਾਤ ਕਰਵਾਈ ਹੈ। ਉਮੀਦ ਕਰਦਾ ਕਿ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋਗੇ ਤਾਂ ਜੋ ਹਰੇਕ ਤੱਕ ਇਹ ਗੱਲ ਪਹੁੰਚਣੀ ਚਾਹੀਦੀ ਹੈ ਕਿ ਅੱਜ ਭਾਈ ਜਗਤਾਰ ਸਿੰਘ ਤਾਰਾ ਇੱਕ ਕੇਸ ਦੇ ਵਿੱਚੋਂ ਬਰੀ ਹੋ ਚੁੱਕੇ ਨੇ। ਇਸ ਦੇ ਨਾਲ ਹੀ ਜਿਹੜਾ ਸਾਡਾ ਆ ਨਵਾਂ ਚੈਨਲ ਜਿੱਥੇ ਤੁਸੀਂ ਇਸ ਵੇਲੇ ਸਾਨੂੰ ਦੇਖ ਰਹੇ ਹੋ, sajjan tv ਹੈ ਜਿਹਦਾ ਨਾਮ, ਤੁਸੀਂ ਇਹਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਔਰ ਇਹਨੂੰ ਸ਼ੇਅਰ ਵੀ ਜ਼ਰੂਰ ਕਰਿਓ। ਸਾਡੇ ਚੈਨਲ ਆਏ ਦਿਨ ਇੱਥੇ ਬੈਨ ਕੀਤੇ ਜਾਂਦੇ ਆ ਜਾਂ ਫਿਰ ਜੇ ਬੈਨ ਨਹੀਂ ਕੀਤੇ ਜਾਂਦੇ ਤਾਂ ਮੋਨੇਟਾਈਜੇਸ਼ਨ ਬੰਦ ਕਰ ਦਿੱਤੀ ਜਾਂਦੀ ਹੈ। ਤੋ ਇਸ ਕਰਕੇ ਸਾਨੂੰ ਬਾਰ-ਬਾਰ ਨਵੇਂ ਚੈਨਲ ਬਣਾਉਣੇ ਪੈਂਦੇ ਹੈਗੇ ਆ। ਇਸ ਕਰਕੇ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਜ਼ਰੂਰ ਸਬਸਕ੍ਰਾਈਬ ਕਰ ਲਿਆ ਕਰੋ ਤੇ ਇਹਨੂੰ ਵੀ ਜ਼ਰੂਰ ਕਰ ਲਿਓ। ਇੱਥੇ ਆਪਾਂ ਤੁਹਾਡੇ ਰੂਬਰੂ ਵੱਖ-ਵੱਖ ਵਿਸ਼ਿਆਂ ਦੇ ਉੱਪਰ ਗੱਲਬਾਤ ਕਰਨ ਦੇ ਲਈ ਹੁੰਦੇ ਰਹਾਂਗੇ। ਧੰਨਵਾਦ ਸਾਰਿਆਂ ਦਾ।